ਜੋ FIR number 99, date 10/12/2023, under section 379 IPC, ਜਿਹੜੀ ਸਤੀਸ਼ ਕੁਮਾਰ ਲਾਡੀ ਵਾਸੀ ਹਾਜ਼ੀਪੁਰ ਦੇ ਬਿਆਨ ਤੇ ਦਰਜ ਰਜਿਸਟਰ ਕੀਤੀ ਸੀ, ਜਿਹਨੇ ਪੁਲਿਸ ਪਾਸ ਆਪਣਾ ਬਿਆਨ ਲਿਖਾਇਆ ਸੀ ਕਿ ਉਸ ਦੀ ਟਵੇਰਾ ਗੱਡੀ ਜਿਹੜੀ ਉਹਨੇ ਘਰ ਦੇ ਬਾਹਰ ਲਾਈ ਸੀ, ਉਹ ਕੋਈ ਨਾਮਲੂਮ ਵਿਅਕਤੀ ਚੋਰੀ ਕਰਕੇ ਲੈ ਗਏ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇੰਸਪੈਕਟਰ ਅਮਰਜੀਤ SHO Hajipur ਨੇ ਆਪਣੀ ਟੀਮ ਦੇ ਨਾਲ ਤਫਤੀਸ਼ ਸ਼ੁਰੂ ਕੀਤੀ। ਕੈਮਰਿਆਂ ਦੀ CCTV footage check ਕੀਤੀ ਤਾਂ ਇਹ ਤੋਂ ਪਾਇਆ ਗਿਆ ਕਿ ਇੱਕ ਇੱਕੋ ਗੱਡੀ ਆਈ ਆ, ਉਹਦੇ ਵਿੱਚੋਂ ਦੋ ਬੰਦੇ ਉਤਰੇ ਆ, ਜਿਹੜੀ ਕਿ ਉਕਤ ਗੱਡੀ ਨੂੰ ਖੋਲ੍ਹ ਕੇ ਚੋਰੀ ਕਰਕੇ ਲੈ ਗਏ ਆ। ਇਹ ਕੈਮਰੇ ਫੋਲੋ ਕਰਦੇ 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 ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਨੰਗਲ ਭੂਰ ਏਰੀਏ ਦੇ ਵਿੱਚ ਪਹੁੰਚੇ ਆ, ਜਿੱਥੇ ਜਾ ਕੇ ਅੱਗੇ ਜਿਹੜੇ ਕੈਮਰੇ ਆ, ਗੱਡੀ ਨਹੀਂ ਸੀ ਕਿਤੇ ਵੀ ਦਿਸ ਰਹੀ। ਉਸ ਤੋਂ ਬਾਅਦ ਇਹਨੇ ਲਿੰਕ ਰੋਡਾਂ ਨੂੰ ਚੈੱਕ ਕਰਨਾ ਸ਼ੁਰੂ ਕੀਤਾ ਤੇ ਲਿੰਕ ਰੋਡ ਚੈੱਕ ਕਰਦੇ ਕਰਦੇ ਇਹਨਾਂ ਨੂੰ ਜਿਹੜੀ ਉਹ ਇੱਕ ਢਾਬੇ ਤੇ ਲੱਗੇ ਹੋਏ CCTV ਕੈਮਰੇ ਦੀ ਮਦਦ ਨਾਲ ਉਹ ਗੱਡੀ ਜਿਹੜੀ ਆ ਇੱਕ ਪਿੰਡ ਸੈਦੋ ਢਾਕੀ ਪੈਂਦਾ, ਉਸ ਸਾਈਡ ਨੂੰ ਜਾਂਦੀ ਦਿਖੀ ਆ। ਅੱਗੇ ਜਾ ਕੇ ਇਹਨੇ ਪਿੰਡ ਦੇ ਵਿੱਚ ਸਰਚ ਕੀਤੀ ਆ, ਉੱਥੇ ਇਹਨਾਂ ਨੂੰ ਜਿਹੜੀ ਇੱਥੋਂ ਗੱਡੀ ਚੋਰੀ ਹੋਈ ਸੀ ਉਹ, ਉਹਦੇ ਨਾਲ ਇੱਕ ਇਕੋ ਵੈਨ ਜਿਹੜੀ ਨੰਬਰੀ ਹੈਗੀ DL 9 CAB 4403, ਜਿਹੜੀ ਕਿ ਇਹਨਾਂ ਨੇ ਸ਼ਾਹਪੁਰ ਕੰਢੀ ਤੋਂ ਚੋਰੀ ਕੀਤੀ ਸੀ, ਤੇ ਇੱਕ ਵਰਨਾ ਕਾਰ HP 14 E 0549, ਇਹ ਤਿੰਨ ਗੱਡੀਆਂ ਬਰਾਮਦ ਹੋਈਆਂ। ਜੋ ਗੱਡੀਆਂ ਨੂੰ ਚੋਰੀ ਕਰਨ ਵਾਲਾ ਰਜਿੰਦਰ ਕੁਮਾਰ ਗੋਰਾ ਪੁੱਤਰ ਪਿਆਰਾ ਲਾਲ ਵਾਸੀ ਜਾਗੋਵਾਲ ਬੇਟ ਥਾਣਾ ਭੈਣੀ ਮੀਆਂ ਖਾਂ, ਜੋ ਕਿ ਉੱਥੇ ਕਿਰਾਏ ਤੇ ਰਹਿ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰਕੇ ਇਹ ਤਿੰਨੇ ਗੱਡੀਆਂ ਬਰਾਮਦ ਕੀਤੀਆਂ। ਜੋ ਤਫਤੀਸ਼ ਦੌਰਾਨ ਇਹ ਪਤਾ ਲੱਗਾ ਆ ਵੀ ਉਪਰੋਕਤ ਦੋਸ਼ੀ ਦੇ ਨਾਲ ਹੋਰ ਦੋ ਦੋਸ਼ੀ, ਜਿਨ੍ਹਾਂ ਦੇ ਅਜੇ ਆਪਾਂ ਨਾਂ ਡਿਸਕਲੋਜ਼ ਨਹੀਂ ਕਰਾਂਗੇ, ਉਹ ਵੀ ਰਲ ਕੇ ਇੱਥੋਂ ਪੰਜਾਬ ਹਿਮਾਚਲ ਚੋਂ ਗੱਡੀਆਂ ਚੋਰੀ ਕਰਦੇ ਸੀ ਤੇ ਗੱਡੀਆਂ ਦੀਆਂ ਨੰਬਰ ਪਲੇਟਾਂ ਚੇਂਜ ਕਰਕੇ ਉਹਨਾਂ ਨੂੰ 8 ਹੋਰ ਵੱਖ-ਵੱਖ ਨੰਬਰ ਪਲੇਟਾਂ ਲੱਭੀਆਂ ਆ, ਜਿਨ੍ਹਾਂ ਦਾ ਵੇਰਵਾ ਆਪਾਂ ਪ੍ਰੈਸ ਨੋਟ ਦੇ ਵਿੱਚ ਦਿੱਤਾ ਹੈ।
ਹਾਂਜੀ।